ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਬਹੁਤ ਸਾਰੇ ਕਿਸਾਨ ਵੀਰਾਂ ਨੇ ਪਹਿਲਾਂ ਪਾਣੀ ਲਾ ਤਾ ਅਤੇ ਬਹੁਤ ਸਾਰੇ ਕਿਸਾਨ ਵੀਰ ਹੁਣ ਪਾਣੀ ਲਾ ਰਹੇ ਆ। ਆਪਾਂ ਜਿਹੜਾ ਪਹਿਲੇ ਪਾਣੀ 'ਤੇ ਸਪਰੇਅ ਦੱਸੀ, ਜਿਹੜੀ ਕਿ ਰਿਕਮੈਂਡੇਸ਼ਨ ਹੈਗੀ ਹੈ, ਆਪਣਾ ਪਿਛਲੇ ਸਾਲਾਂ ਦਾ ਤਜਰਬਾ ਹੈਗਾ ਕਿ ਮੈਂਗਨੀਜ ਦੀ ਸਪਰੇਅ ਬੜੀ ਜ਼ਰੂਰੀ ਹੈ। ਮੈਂਗਨੀਜ ਦੀ ਸਪਰੇਅ ਨੂੰ ਕਣਕ ਦੀ ਫਸਲ ਬੜੀ ਮੰਨਦੀ ਹੈ ਅਤੇ ਘਾਟ ਵੀ ਆਪਣੇ ਕਣਕ ਝੋਨਾ ਫਸਲੀ ਚੱਕਰ ਦੇ ਵਿੱਚ ਕਣਕ ਦੇ ਵਿੱਚ ਜ਼ਿਆਦਾਤਰ ਮੈਂਗਨੀਜ ਦੀ ਘਾਟ ਆ ਰਹੀ ਹੈ। ਜਿਹੜੇ ਕਿਸਾਨ ਵੀਰ ਹੁਣ ਪਾਣੀ ਲਾ ਰਹੇ ਆ, ਕਈ ਕਿਸਾਨ ਵੀਰਾਂ ਦਾ ਸਵਾਲ ਸੀ ਕਿ ਅਸੀਂ ਯੂਰੀਆ ਜਾਂ ਨੈਨੋ ਯੂਰੀਆ ਜਿਹੜੀ ਨਾਲ ਸਪਰੇਅ ਕਰ ਸਕਦੇ ਜਾਂ ਨਹੀਂ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਜੇ ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਆ। ਸੋ ਕਿਸਾਨ ਵੀਰੋ, ਜਿਹੜਾ ਕੋਰ 'ਤੇ ਆਪਾਂ ਸਪਰੇਅ ਕਰਨੀ ਹੈ, ਕਿਉਂਕਿ ਜ਼ਿਆਦਾਤਰ ਕਣਕਾਂ ਦੀ ਫਸਲ ਦੇ ਵਿੱਚ ਖਾਸ ਤੌਰ 'ਤੇ ਜਿਵੇਂ ਦਰਮਿਆਨੀ ਤੋਂ ਹਲਕੀ ਜ਼ਮੀਨ ਆ ਜਾਂਦੀ ਆ, ਰੇਤਲੀ ਜ਼ਮੀਨ ਆ ਜਾਂਦੀ ਆ, ਅਤੇ ਉੱਥੇ ਜਿਹੜੀ ਹੈਗੀ ਜ਼ਿਆਦਾਤਰ ਮੈਂਗਨੀਜ ਦੀ ਜਾਂ ਜ਼ਿੰਕ ਦੀ ਘਾਟ ਵੀ ਦੇਖਣ ਨੂੰ ਮਿਲਦੀ ਹੈ। ਮੈਂਗਨੀਜ ਜ਼ਿੰਕ ਵਾਲੀ ਸਪਰੇਅ ਹੈ ਜਿਹੜੀ, ਉਹ ਪਾਣੀ ਤੋਂ ਬਾਅਦ ਕਰਨੀ ਆਪਾਂ। 1 ਕਿਲੋ ਮੈਂਗਨੀਜ, 1 ਕਿਲੋ ਜ਼ਿੰਕ 21% ਜਾਂ 700 ਗ੍ਰਾਮ 33%, ਨਾਲ ਅੱਧਾ ਕਿਲੋ ਡਲੇ ਵਾਲੀ ਕਲੀ ਰਾਤ ਨੂੰ ਭਿਉਂ ਕੇ ਉਹਦਾ ਪਾਣੀ ਵਰਤਣਾ ਅਤੇ ਕਿਲੋ ਤੋਂ 1.5 ਕਿਲੋ ਯੂਰੀਆ। ਇਹਦੇ ਵੀ ਬੜੇ ਵਧੀਆ ਸ਼ਾਨਦਾਰ ਨਤੀਜੇ ਪਿਛਲੇ ਸਾਲਾਂ ਤੋਂ ਮਿਲਦੇ ਆ ਰਹੇ ਆ। ਪਰ ਪਾਣੀ ਤੋਂ ਪਹਿਲਾਂ ਜਿਹੜੀ ਕੋਰ 'ਤੇ ਸਪਰੇਅ ਕਰਨੀ ਆ, ਪਹਿਲਾਂ ਪਾਣੀ ਲਾਉਣ ਤੋਂ ਪਹਿਲਾਂ ਉਹ 'ਚ ਮੈਂਗਨੀਜ਼ ਸਲਫੇਟ 30.5% 1 ਕਿਲੋ 'ਤੇ 1 ਤੋਂ 1.5 ਕਿਲੋ ਯੂਰੀਆ ਜਾਂ ਨੈਨੋ ਯੂਰੀਆ ਜੇ ਤੁਸੀਂ ਵਰਤਣੀ ਆ ਤਾਂ 100 ml ਤੱਕ, 70 ml, 80 ml, 100 ml ਤੱਕ ਵੱਧ ਤੋਂ ਵੱਧ ਵਰਤ ਸਕਦੇ ਆ। ਜੇ ਨੈਨੋ ਯੂਰੀਆ ਇਕੱਲੀ ਕਰਨੀ ਆ ਤੁਸੀਂ ਇੱਕ ਬੈਗ ਯੂਰੀਆ ਦੀ ਥਾਂ 'ਤੇ, ਤਾਂ ਉਹ ਤੁਸੀਂ 500 ml ਕਰ ਸਕਦੇ। ਜੇ ਸਪਰੇਅ ਦੇ ਨਾਲ ਮੈਂਗਨੀਜ ਦੇ ਨਾਲ ਕਰਨੀ ਆ ਜਾਂ ਮੈਂਗਨੀਜ ਜ਼ਿੰਕ ਵਾਲੀ ਸਪਰੇਅ ਦੇ ਨਾਲ ਕਰਨੀ ਆ, ਨਾਲ ਕਲੀ ਦਾ ਪਾਣੀ ਕਿਲੋ 1.5 ਕਿਲੋ ਯੂਰੀਆ ਦੀ ਥਾਂ 'ਤੇ ਜੇ ਨੈਨੋ ਯੂਰੀਆ ਕਰਨੀ ਹੈ ਤਾਂ ਉਹ ਵੀ ਤੁਸੀਂ 70, 80, 100 ml ਤੱਕ ਕਰ ਸਕਦੇ ਆ। ਬਹੁਤ ਸਾਰੇ ਕਿਸਾਨ ਵੀਰ ਇਹਦਾ ਫਾਇਦਾ ਲੈ ਰਹੇ ਆ। ਮੈਂ ਪਿਛਲੇ ਦਿਨੀ ਫੀਲਡ ਵੀ ਵਿਜ਼ਿਟ ਕੀਤੇ ਆ, ਕਈ ਕਿਸਾਨ ਵੀਰਾਂ ਨੇ ਕੋਰ 'ਤੇ ਸਪਰੇਅ ਕੀਤੀ, ਉਹ ਤੋਂ ਬਾਅਦ ਪਾਣੀ ਲਾਏ ਅਤੇ ਬੜੀ ਸ਼ਾਨਦਾਰ ਰਿਜ਼ਲਟ ਦੇਖਣ ਨੂੰ ਮਿਲਦੇ ਆ। ਕਈ ਕਿਸਾਨ ਵੀਰ, ਕਿਉਂਕਿ ਪਿਛਲੇ ਸਾਲਾਂ ਦਾ ਤਜਰਬਾ ਹੈ, ਕੋਈ 100 ਦੇ ਵਿੱਚੋਂ ਇੱਕ ਦੋ ਜ਼ਿਮੀਂਦਾਰ ਕਿਸਾਨ ਭਰਾ ਸਾਡੇ ਇਹੋ ਜਿਹੇ ਹੁੰਦੇ ਜਾਂ ਕੋਈ ਨਵੇਂ ਜੁੜੇ ਹੁੰਦੇ ਆ ਕਿ ਉਹ ਕਰਫਿਊ ਮਤਲਬ ਫੈਸਲਾ ਹੀ ਨਹੀਂ ਲੈ ਪਾਉਂਦੇ। ਕਦੇ ਪੁੱਛ ਲੈਂਦੇ ਜੀ ਅਸੀਂ ਮੈਗਨੀਜ ਕਰ ਦਈਏ, ਕਦੇ ਪੁੱਛ ਲੈਂਦੇ ਜੀ ਅਸੀਂ ਤੱਤਾਂ ਵਾਲੀ ਸਪਰੇਅ ਜਿਹੜੀ ਹੈਗੀ ਆ ਮਿਕਸਚਰ ਬਣਿਆ ਆਉਂਦਾ ਉਹ ਕਰ ਦਈਏ, ਕਦੇ ਮੈਗਨੀਸ਼ੀਅਮ ਪੁੱਛ ਲੈਂਦੇ ਆ, ਅਤੇ ਕਦੇ ਉਹਨਾਂ ਦਾ ਸਵਾਲ ਹੁੰਦਾ ਕਿ ਸਾਨੂੰ ਕੰਪਨੀ ਵਾਲੇ ਨੇ ਆਹ ਕਿਹਾ ਜਾਂ ਦੁਕਾਨਦਾਰ ਆਹ ਗੱਲ ਕਹਿੰਦਾ ਕਿ ਤੁਸੀਂ ਆਹ ਸਪਰੇਆਂ ਕਰ ਦਿਓ। ਉਹ ਦੇਖੋ, ਉਹ ਤੁਹਾਡਾ ਫੈਸਲਾ, ਜੋ ਸਹੀ ਅਤੇ ਸਪਸ਼ਟ ਸਿਫਾਰਸ਼ਾਂ ਨੇ, ਰਿਕਮੈਂਡੇਸ਼ਨ ਆ ਜਾਂ ਜਿਹੜੇ ਨਤੀਜੇ ਵਧੀਆ ਮਿਲਦੇ ਨੇ ਆਪਾਂ ਉਹ ਦੱਸਦੇ ਹਾਂ। ਵਾਧੂ ਖਰਚੇ ਤੋਂ ਬਚਤ ਕਰਨ ਬਾਰੇ ਕੋਸ਼ਿਸ਼ ਹੁੰਦੀ ਆਪਣੀ ਕਿ ਜ਼ਰੂਰਤ ਅਨੁਸਾਰ ਹੀ ਸਪਰੇਅ ਕੀਤੀ ਜਾਵੇ। ਅਤੇ ਕਈ ਕਿਸਾਨ ਵੀਰ ਫੈਸਲਾ ਹੀ ਨਹੀਂ ਲੈ ਪਾਉਂਦੇ। ਦੇਖੋ, ਜੇ ਤੁਸੀਂ ਸਪਰੇਅ ਨਾ ਕੋਈ ਕਰੋਗੇ, ਤੁਹਾਡੀ ਫਸਲ ਖਰਾਬ ਹੋ ਜਾਣੀ ਆ।
ਉਹ 'ਚ ਕਿਸੇ ਦਾ ਕੁਛ ਨਹੀਂ ਜਾਂਦਾ। ਸੋ ਪਹਿਲੇ ਪਾਣੀ 'ਤੇ ਤੁਸੀਂ ਸਪਰੇਅ ਜ਼ਰੂਰ ਕਰੋ। ਮੈਂਗਨੀਜ਼ ਸਲਫੇਟ 1 ਕਿਲੋ 30.5% ਨਾਲ ਜੇ ਯੂਰੀਆ ਤੁਸੀਂ ਕਿੱਲੋ 1.5 ਕਿੱਲੋ ਪਾ ਲਓਗੇ, ਨਤੀਜੇ ਇਹਦੇ ਵਧੀਆ ਮਿਲਣਗੇ। ਇਕੱਲੀ ਕਰਨੀ ਹੈ, ਇਕੱਲੀ ਵੀ ਕਰ ਸਕਦੇ ਹਾਂ। 150 ਲੀਟਰ ਘੱਟੋ ਘੱਟ ਪਾਣੀ ਵਰਤਣਾ, ਜੇ ਵੱਧ ਵਰਤੋਗੇ ਤਾਂ ਉਹਦੇ ਨਤੀਜੇ ਵੀ ਤੁਹਾਨੂੰ ਵਧੀਆ ਮਿਲਣਗੇ। ਜੇ ਆਪਾਂ ਪਹਿਲੇ ਪਾਣੀ 'ਤੇ ਨਹੀਂ ਕਰਦੇ, ਕਈ ਜਿਹੜੇ ਹਲਕੀਆਂ ਜ਼ਮੀਨਾਂ ਨੇ ਉੱਥੇ ਘਾਟ ਜ਼ਿਆਦਾ ਆ ਜਾਂਦੀ, ਬਾਅਦ 'ਚੋਂ ਕਣਕ ਇੱਕ ਵਾਰ ਦਬ ਜਾਂਦੀ, ਫਿਰ ਆਪਾਂ ਨੂੰ 2-3 ਸਪਰੇਆਂ ਕਰਨੀਆਂ ਪੈਂਦੀਆਂ ਅਤੇ ਕਣਕ ਉਹ ਨਾਲ ਨਹੀਂ ਰਲਦੀ। ਸੋ ਇਹ ਚੱਕਰ ਦੇ ਵਿੱਚ ਆਪਾਂ ਇੱਧਰੋਂ ਪੁੱਛ ਲਿਆ, ਉੱਧਰੋਂ ਪੁੱਛ ਲਿਆ, ਤੁਸੀਂ ਰਿਜ਼ਲਟ ਸਪਰੇਅ ਕਰਕੇ ਦੇਖੋ। ਜਦੋਂ ਸਪਰੇਅ ਕਰਕੇ ਦੇਖੋਗੇ ਫੇਰ ਹੀ ਤੁਹਾਨੂੰ ਨਤੀਜਾ ਮਿਲੂਗਾ। ਜੋ ਵੀ ਕਰਕੇ ਦੇਖਣਾ ਫੀਲਡ ਦੇ ਵਿੱਚ ਆਪਦਾ ਤਜਰਬਾ ਕਰਕੇ ਦੇਖੋ, ਉਹਨੂੰ ਸਾਂਝਾ ਕਰੋ। ਸੋ ਜ਼ਿਆਦਾ ਆਪਾਂ ਮਤਲਬ ਉਹ ਕਹਿੰਦੇ ਹੁੰਦੇ ਜ਼ਿਆਦਾ ਸਲਾਹਾਂ ਦੇ ਵਿੱਚ ਬੰਦਾ ਆਪਦਾ ਨੁਕਸਾਨ ਕਰਾ ਲੈਂਦਾ। ਸੋ ਬੇਨਤੀ ਆ ਕਿ ਇਹ ਸਪਰੇਅ ਤੁਸੀਂ ਮੈਂਗਨੀਜ਼ ਸਲਫੇਟ ਵਾਲੀ, ਜੋ ਕਿ ਪੇਜ ਲੁਧਿਆਣਾ ਵੱਲੋਂ ਪਿਛਲੇ ਸਾਲਾਂ ਤੋਂ ਸਿਫਾਰਸ਼ ਕੀਤੀ ਜਾਂਦੀ, ਜੇ ਕੋਈ ਨਵੀਂ ਸਿਫਾਰਸ਼ ਆ ਜੂ ਉਹਦੇ ਬਾਰੇ ਵੀ ਆਪਾਂ ਦੱਸ ਦਿਆਂਗੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ, ਬਹੁਤ ਬਹੁਤ ਸ਼ੁਕਰੀਆ ਜੀ।